ਇੱਕ ਤਾਜਪੁਰ ਰੋਡ ਤੋਂ ਮਾਮਲਾ ਸਾਹਮਣੇ ਆਇਆ, ਏਟੀਐਮ ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਤੁਸੀਂ ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਕੀ ਮਾਮਲਾ ਸਰ?
ਸਰ ਇੱਧਰ ਇੱਧਰ।
ਉਹ ਇਸ ਤਰ੍ਹਾਂ ਜੀ, ਕੱਲ ਇੰਡੀਕੇਸ ਬੈਂਕ ਹੈਗਾ ਏਟੀਐਮ ਦਾ ਤਾਜਪੁਰ ਰੋਡ ਲੁਧਿਆਣੇ, ਇਹ ਜਿਹੜੇ ਤਿੰਨ ਜਣੇ ਆ ਇਹ ਕੱਲ ਉੱਥੇ ਆਏ ਸੀਗੇ। ਉੱਥੇ ਇਹਨਾਂ ਨੇ ਮਤਲਬ ਜਿਹੜਾ ਏਟੀਐਮ ਦੇ ਇਹਨਾਂ ਕੋਲ ਇੱਕ ਨੋਟ ਚੋਰੀ ਕਰਨ ਦਾ ਸਿਸਟਮ ਹੈ, ਉਹ ਇਹ ਕਰਦੇ ਆ ਵੀ ਜਿੱਥੋਂ ਆਪਾਂ ਜਦੋਂ ਏਟੀਐਮ ਪਾਉਂਦੇ ਆ, ਏਟੀਐਮ ਪਾਉਣ ਤੋਂ ਬਾਅਦ ਮਸ਼ੀਨ ਪ੍ਰੋਸੈਸ ਕਰਕੇ ਪੈਸੇ ਬਾਹਰ ਕੱਢਦੀ ਹੈ, ਜਿੱਥੋਂ ਨੋਟ ਨਿਕਲਦੇ ਆ ਉਹਦੇ ਨਾਲ ਇੱਕ ਲੋਹੇ ਦੀ ਪੱਤੀ ਦੇ ਨਾਲ ਟੇਪ ਲਾ ਕੇ ਪੱਤੀ ਲਾ ਦਿੰਦੇ ਆ ਤੇ ਆਪ ਪਿੱਛੇ ਹਟ ਲੁੱਕ ਜਾਂਦੇ ਆ। ਜਦੋਂ ਗਾਹਕ ਆਉਂਦਾ ਉਹ ਆ ਕੇ ਆਪਣੀ ਮਸ਼ੀਨ ਮਸ਼ੀਨ ਦਾ ਪ੍ਰੋਸੈਸ ਚਲਾਉਂਦਾ ਏਟੀਐਮ ਪਾ ਕੇ, ਤਾਂ ਜਦੋਂ ਉਹ ਸਾਰੀ ਮਸ਼ੀਨ ਪ੍ਰੈਸ ਪ੍ਰੋਸੈਸ ਕਰਕੇ ਨੋਟ ਬਾਹਰ ਕੱਢਦੀ ਹੈ, ਉਹ ਨੋਟ ਜਿਹੜੇ ਆ ਕੇ ਪੱਤੀ ਦੇ ਨਾਲ ਲੱਗ ਜਾਂਦੇ ਆ, ਬਾਹਰ ਨਹੀਂ ਨਿਕਲਦੇ। ਜਦੋਂ ਬੰਦਾ ਦੋ ਤਿੰਨ ਵਾਰੀ ਕਰਕੇ ਆਪ ਚਲਿਆ ਜਾਂਦਾ ਤਾਂ ਉਹ ਕੀ ਕਰਦੇ ਨੇ, ਇਹ ਉਦੋਂ ਬਾਅਦ ਜਾਂਦੇ ਨੇ, ਜਦੋਂ ਪੱਤੀ ਚੱਕਦੇ ਨੇ, ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਹੁੰਦੇ ਆ, ਉਹਦੇ ਨਾਲ ਟੇਪ ਦੇ ਨਾਲ ਉਹ ਨੋਟ ਜਿਹੜੇ ਆ ਉਹ ਸਾਰੇ ਬਾਹਰ ਕੱਢ ਕੇ ਨੋਟ ਚੋਰੀ ਕਰਦੇ ਆ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਛੇ ਸੱਤ ਮਹੀਨੇ ਤੋਂ ਕਰਦੇ ਪਏ ਆ ਤੇ ਇਹਨਾਂ ਦੇ ਇੱਕ ਪਹਿਲਾਂ ਮੁਕੱਦਮਾ ਵੀ ਦਰਜ ਹੈ ਆਪਣਾ ਨਵਾਂ ਸ਼ਹਿਰ।
ਜੀ। ਸਰ, ਇਹ ਤਿੰਨ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ, ਕਿੰਨੀਆਂ ਉਮਰਾਂ ਇਹਨਾਂ ਦੀਆਂ ਤੇ ਆਪਸ ਦੇ ਵਿੱਚ ਇਹਨਾਂ ਦੀ ਅਟੈਚਮੈਂਟ ਕਿੱਦਾਂ ਹੈ?
ਇਹ ਤਿੰਨ ਫੜੇ, ਇੱਕ ਰਾਮਚੰਦਰ, ਇੱਕ ਮਮਤਾ, ਇਹ ਮੀਆਂ ਬੀਬੀ ਨੇ ਦੋਵੇਂ, ਤੇ ਇੱਕ ਨਾਲ ਇਹਨਾਂ ਦੇ ਹੈਗਾ ਸੰਜੂ ਬਹਾਦਰ, ਉਹ ਇਹਨਾਂ ਤਿੰਨਾਂ ਦਾ ਗੈਂਗ ਹੈ।
ਜੀ। ਜੀ।
ਇਹ ਤਿੰਨੇ ਇਕੱਠੇ ਵਾਰਦਾਤਾਂ ਕਰਦੇ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਇਹ ਨੂਰ ਮਹਿਲ ਦੇ ਰਹਿਣ ਵਾਲੇ।
ਹੂੰ।
ਸਰ, ਕੱਲ ਜਦੋਂ ਤੁਸੀਂ ਇਹਨਾਂ ਨੂੰ ਫੜਿਆ, ਇਹਨਾਂ ਨੇ ਕਿੰਨੀ ਕੀ ਪੈਸਿਆਂ ਦੀ ਬਰਾਮਦਗੀ ਜਿਹੜੀ ਉੱਥੇ ਕੀਤੀ?
ਕੱਲ ਜਦੋਂ ਇਹ ਇਹਨਾਂ ਤੇ ਸ਼ੱਕ ਪਿਆ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਜਾ ਕੇ ਟਰੈਪ ਕੀਤਾ ਇਹਨਾਂ ਨੂੰ। ਟਰੈਪ ਕਰਕੇ ਜਦੋਂ ਇਹਨਾਂ ਨੂੰ ਅਸੀਂ ਲਾਂਦਿਆਂ ਨੂੰ ਅੰਦਰ ਪਕੜ ਲਿਆ, ਨੋਟ ਨਹੀਂ ਬਾਹਰ ਆਏ ਪਰ ਇਹਨਾਂ ਨੂੰ ਪ੍ਰੋਸੈਸ ਕਰਦੇ ਅਸੀਂ ਮੌਕੇ ਤੇ ਫੜ ਲਿਆ।
ਹੂੰ। ਸਰ, ਇਹਨਾਂ ਦੇ ਕੋਲ ਕੋਈ ਹਥਿਆਰ ਵੀ ਮਿਲਿਆ ਕੁਛ?
ਨਹੀਂ, ਹਥਿਆਰ ਨਹੀਂ ਕੋਈ ਮਿਲਿਆ ਇਹਨਾਂ ਕੋਲੋਂ, ਪੱਤੀ ਵਗੈਰਾ ਤੇ ਇੱਕ ਜਿਹੜੀ ਟੇਪ, ਇੱਕ ਜਿਹੜਾ ਕਟਰ ਛੋਟਾ ਜਿਹਾ, ਇੱਕ ਏਟੀਐਮ ਕਾਰਡ, ਉਹ ਜਿੰਨਾ ਮਟੀਰੀਅਲ ਜਿੰਨਾ ਜਿਸ ਸਿਸਟਮ ਵਾਸਤੇ ਚਾਹੀਦਾ ਉਹ ਸਾਰਾ ਬਰਾਮਦ ਕਰ ਲਿਆ।
ਜੀ। ਸਰ, ਹੁਣ ਕਿਸ ਤਹਿਤ ਦੇ ਇਹਨਾਂ ਦੇ ਮੁਕੱਦਮਾ ਜਿਹੜਾ ਦਰਜ ਕੀਤਾ?
ਹੁਣ ਅਸੀਂ ਮੁਕੱਦਮਾ ਨੰਬਰ ਤਿੰਨ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਇਕਾਹਠ ਬਾਹਠ ਬੀਐਨਐਸ ਐਕਟ ਦਾ ਪਰਚਾ ਦਰਜ ਕਰ ਲਿਆ।
ਸਰ, ਇਹਨਾਂ ਨੇ ਦੱਸਿਆ ਵੀ ਕਿਤੇ ਪਹਿਲਾਂ ਵੀ ਇਹਨਾਂ ਨੇ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ?
ਪਹਿਲਾਂ ਨਵਾਂ ਸ਼ਹਿਰ ਇੱਕ ਪਰਚਾ ਦਰਜ ਇਹਨਾਂ ਤੇ, ਇਹ ਇਹੀ ਕੰਮ ਕਰਦੇ ਆ, ਥੋੜੇ ਥੋੜੇ ਪੈਸੇ ਕੱਢ ਕੇ ਨਸ਼ਾ ਪੱਤਾ ਕਰ ਲੈਂਦੇ।
ਠੀਕ।
ਤੇ ਸਰ, ਇੰਨੇ ਕੁ ਤਾਂ ਲਿੰਕ ਕਮਾ ਲੈਣੇ।
ਮੈਨੂੰ ਪਤਾ ਹੈ, ਨਾਲੇ ਤੇਰਾ ਸੁਭਾਅ ਹੀ ਬਹੁਤ ਵਧੀਆ ਯਾਰ।
ਪਰ ਉਹ ਲਵੀ ਉਹ ਬਣਾਈ ਜਾਂਦਾ ਸੀ ਜਵਾਕ।
ਕੀ ਕਰਦੇ ਹੋ, ਕੀ ਮਾਮਲਾ ਹੈ?
ਮਾਮਲਾ ਇਹ ਹੈ ਵੀ ਕੱਲ ਇਹਨਾਂ ਨੇ ਤਾਜਪੁਰ ਰੋਡ ਦੇ ਉੱਤੇ, ਤਾਜਪੁਰ ਰੋਡ ਤੇ ਇੱਕ ATM ਸੀਗਾ, ਉਹ ATM ਦੇ ਵਿੱਚ ਜਾ ਕੇ ਤਾਂ ਇਹ ਮਤਲਬ ਨੋਟ ਚੋਰੀ ਕਰਦੇ ਆ। ਚੋਰੀ ਮਤਲਬ ਇਦਾਂ ਹੈ ਵੀ ਜਦੋਂ ਜਿੱਥੋਂ ਨੋਟ ਨਿਕਲਦੇ ਆ ATM ਦੇ ਵਿੱਚੋਂ, ATM ਪਾ ਦਿੰਦੇ ਆ, ਦੂਜੇ ਪਾਸੇ ਨੋਟ ਆਪਾਂ ਰਿਸੀਵ ਕਰਦੇ ਆ, ਤਾਂ ਉੱਥੋਂ ਇਹ ਕੀ ਕਰਦੇ ਆ, ਇਹਦੇ ਥੱਲੇ ਇੱਕ ਟੇਪ ਲਾ, ਉਹ ਪੱਤੀ ਲਾ ਦਿੰਦੇ ਆ, ਪੱਤੀ ਨਾਲ ਲਾ ਦਿੰਦੇ ਟੇਪ, ਥੋੜੇ ਪਿੱਛੇ ਜਿੰਨਾ ਪੈਸੇ ਥੋੜੇ ਪਿੱਛੇ ਰੁਕ ਜਾਣ। ਫਿਰ ਜਦੋਂ ਬੰਦਾ ਸਾਰਾ ਪ੍ਰੋਸੈਸ ਪੂਰਾ ਕਰਦਾ, ਮਸ਼ੀਨ ਚੱਲ ਜਾਂਦੀ, ਨੋਟ ਅੱਗੇ ਆਉਂਦੇ ਆ, ਉਹ ਨੋਟ ਪੱਤੀ ਨਾਲ ਪਿੱਛੇ ਰੁਕ ਜਾਂਦੇ ਆ। ਉਹ ਜਿਹੜਾ ਬੰਦਾ
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜਿਹੜੀ ATM ਦੇ ਵਿੱਚ ਕੱਲ ਤਿੰਨ ਦੋਸ਼ੀ ਫੜੇ ਨੇ, ਕਦੋਂ ਦੀ ਘਟਨਾ ਤੇ ਕੀ ਹੈ ਪੂਰਾ ਮਾਮਲਾ?
ਕੱਲ ਚਾਰ ਕੁ ਵਜੇ ਦੀ ਗੱਲ ਹੈ ਜੀ ਇਹ।
ਹਾਂ।
ਕੱਲ ਚਾਰ ਕੁ ਵਜੇ ਨਾਲ ਕੋਈ ਪਰਸਨ ਆਇਆ ਹੋਣਾ ਇੱਥੇ ਪੈਸੇ ਕਢਾਉਣ ਲਈ ਤੇ ਆਪਣੇ ਸਰਦਾਰ ਜੀ ਕੋਲ ਆ ਕੇ ਕਹਿੰਦੇ ਵੀ ਮੇਰਾ ਨਾ ਹਜ਼ਾਰ ਰੁਪਇਆ ਮੈਂ ਕਢਾਇਆ, ਨਿਕਲਿਆ ਨਹੀਂ ਬਾਹਰ ਮੇਰਾ। ਤੇ ਇਹਨਾਂ ਨੇ ਜਾ ਕੇ ਚੈੱਕ ਕਰਿਆ, ਉੱਥੇ ਇੱਕ ਨਾ ਸਟ੍ਰਿਪ ਲਗਾਈ ਹੋਈ ਸੀ ਡਬਲ ਟੇਪ ਕਰਕੇ। ਇਹਨਾਂ ਨੇ ਜਦੋਂ ਕੱਢੀ ਤਾਂ ਵਿੱਚੋਂ ਹਜ਼ਾਰ ਰੁਪਇਆ ਬਾਹਰ ਆ ਗਿਆ।
ਹੂੰ।
ਹਜ਼ਾਰ ਰੁਪਇਆ ਮੌਕੇ ਤੇ ਮੁੰਡੇ ਨੂੰ ਦੇਤਾ ਜਿਹੜਾ ਸੀਗਾ, ਜਿਹੜਾ ਕਢਾਉਣ ਆਇਆ ਸੀਗਾ ਪੈਸੇ।
ਹੂੰ।
ਤੇ ਫਿਰ ਇਹਨਾਂ ਨੇ ਫੋਨ ਮਾਰਿਆ ਬਾਊਆਂ ਨੂੰ ਆਪਣੇ ਵੀ ਇੱਦਾਂ ਇੱਦਾਂ ਵੀ ਇੱਥੇ ATM ਦੇ ਵਿੱਚ ਵਾਰਦਾਤ ਹੋਈ ਹੈ, ਵੀ ਚੈੱਕ ਕਰੋ ਵੀ ਕੌਣ ਬੰਦੇ ਸੀ, ਕਿਹੜੇ ਸੀਗੇ।
ਜੀ।
ਤੇ ਜਦੋਂ ਵੀਡੀਓ 'ਚ ਕੱਢੀ, ਅਸੀਂ ਸਾਰਿਆਂ ਨੇ ਦੇਖਿਆ ਤੇ ਅਸੀਂ ਨਿਗਾਹ ਮਾਰੀ ਇੱਧਰ ਤੋਂ, ਸਾਨੂੰ ਦਿਖ ਗਏ ਸਾਹਮਣੇ ਬੈਠੇ ਉਹ ਚਾਰੋਂ ਬੰਦੇ, ਤਿੰਨੋਂ ਬੰਦੇ।
ਹੂੰ।
ਤੇ ਅਸੀਂ ਉਹਨਾਂ ਦੀ ਤਾਂਗ ਰੱਖੀ ਵੀ ਜਦੋਂ ਆਉਂਦੇ ਆ ਤੇ ਫਿਰ ਆਪਾਂ ਇਹਨਾਂ ਨੂੰ ਫੜਾਂਗੇ, ਅਸੀਂ ਗਏ ਨਹੀਂ ਉਹਨਾਂ ਕੋਲ। ਉਹੀ ਗੱਲ ਹੋਈ, ਅੱਧੇ ਪੌਣੇ ਘੰਟੇ ਬਾਅਦ ਉੱਪਰੋਂ ਜਦੋਂ ਇਹਨਾਂ ਨੇ ਦੇਖਿਆ ਵੀ ਅੱਠ ਦਸ ਬੰਦੇ ਚਲੇ ਗਏ ਨੇ ਪੈਸੇ ਕਢਾ ਕੇ, ਇਹਨਾਂ ਨੂੰ ਹੋ ਗਿਆ ਵੀ ਸ਼ਾਇਦ ਪੈਸੇ ਵਿੱਚ ਫਸੇ ਹੀ ਹੋਣਗੇ, ਪਰ ਅਸੀਂ ਉਹ ਕੱਢ ਲਈ ਸੀਗੀ ਸਟ੍ਰਿਪ।
ਜੀ। ਠੀਕ ਹੈ।
ਤੇ ਉਹੀ ਗੱਲ ਹੋਈ, ਉਹ ਅੱਧੇ ਪੌਣੇ ਘੰਟੇ ਬਾਅਦ ਆਉਂਦੇ ਨੇ ਦੁਬਾਰਾ, ਉਹ ਅੰਦਰ ਵੜਦੇ ਆ, ਅਸੀਂ ਮੌਕੇ ਤੇ ਸ਼ਟਰ ਸਿੱਟ ਲਈਦਾ। ਦੋ ਮੁੰਡੇ, ਦੋ ਲੇਡੀਜ਼ ਦੇ ਬੰਦਾ ਜਿਹੜੇ ਸੀਗੇ ਉਹ ਅੰਦਰ ਹੀ ਸੀਗੇ, ਇੱਕ ਮੁੰਡਾ ਬਾਹਰ ਫੜ ਲਿਆ ਸੀ।
ਜੀ।
ਮੁੰਡਾ ਜਿਹੜਾ ਅੰਦਰ ਸੀਗੇ ਉਹ ਕੋਈ ਹੋਊਗੇ ਕੋਈ ਚਾਲੀ ਦੇ ਆਸ-ਪਾਸ ਦੀ ਏਜ ਹੋਊਗੀ ਉਹਨਾਂ ਦੀ, ਤੇ ਮੁੰਡਾ ਸੀ ਜਿਹੜਾ ਕੋਈ ਅਠਾਰਾਂ ਵੀਹ ਸਾਲ ਦਾ ਹੋਏਗਾ।
ਇਹ ਮੁੰਡਾ ਇਹਨਾਂ ਦਾ ਆਪਣਾ ਸੀ?
ਬ੍ਰਦਰ ਸੀਗਾ ਉਹਦਾ ਮੁੰਡੇ ਦਾ, ਉਹ ਮੁੰਡੇ ਦੇ ਭਰਾ ਭਰਜਾਈ ਸੀਗੇ ਉਹ।
ਹੂੰ। ਜੀ।
ਤੇ ਮੌਕੇ ਤੇ ਅਸੀਂ ਫੜ ਲਿਆ ਤੇ ਸ਼ਟਰ ਸ਼ੂਟਰ ਅਸੀਂ ਸਿੱਟ ਕੇ ਲੋਕ ਲਗਾ ਲਏ।
ਹੂੰ।
ਤੇ ਫਿਰ ਮੌਕੇ ਤੇ ਆਪਣੇ ਸੱਤ ਨੰਬਰ ਥਾਣੇ ਅਸੀਂ ਫੋਨ ਕਰਿਆ, ਸੱਤ ਨੰਬਰ ਤੋਂ ਫਿਰ ਪੁਲਿਸ ਇੱਥੇ ਪਹੁੰਚ ਗਈ ਸੀਗੀ।
ਅੱਛਾ, ਤੁਸ ਤੁਹਾਨੂੰ ਇਹਨਾਂ ਤੇ ਸ਼ੱਕ ਹੋਇਆ ਜਾਂ ਪਹਿਲਾਂ ਵੀ ਆਸੇ-ਪਾਸੇ ਕਿਸੇ ਦੇ ਨਾਲ ਇਹ ਘਟਨਾ ਵਾਪਰੀ ਹੈ?
ਨਹੀਂ, ਫਿਲਹਾਲ ਤਾਂ ਇਹ ਘਟਨਾ ਤਾਂ ਜੀ ਸਾਡੇ ਇਸ ਰੋਡ ਤੇ ਪਹਿਲੀ ਵਾਰੀ ਹੋਈ ਹੈ ਇਹ, ਤਾਜਪੁਰ ਰੋਡ ਤੇ।
ਤਾਜਪੁਰ ਰੋਡ ਤੇ। ਹਾਂ।
ਉੱਦਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਤਾਜਪੁਰ ਰੋਡ ਦਾ ਕੀ ਮਾਹੌਲ ਹੈ ਇਸ ਟਾਈਮ।
ਕੁਝ ਪਤਾ ਲੱਗ ਪਾਇਆ ਵੀ ਇਹ ਤਿੰਨੇ ਕਿੱਥੇ ਦੇ ਰਹਿਣ ਵਾਲੇ ਸੀ?
ਇਹ ਨੂਰ ਮਹਿਲ ਦੇ ਦੱਸਦੇ ਸੀਗੇ ਜੀ।
ਹੂੰ। ਤੇ ਤੇ ਇਹਨਾਂ ਦੇ ਕੋਲ ਮੌਕੇ ਤੇ ਇਹਨਾਂ ਦਾ ਕੁਝ ਕੋਲੋਂ ਕੁਝ ਬਰਾਮਦ ਵੀ ਹੋਇਆ?
ਹਾਂ ਜੀ, ਰਾਤੀ ਇਨਕੁਆਇਰੀ ਹੋਈ ਹੈ ਇਹਨਾਂ ਦੀ, ਨੂਰ ਮਹਿਲ ਦੇ ਨੇ ਇਹ ਬੰਦੇ ਸਾਰੇ। ਮੌਕੇ ਤੇ ਇਹਨਾਂ ਕੋਲ ਟੇਪ ਟੂਪ ਸੀਗੀ, ਕਟਰ ਸੀਗਾ ਜੀ, ਤੇ ਹੋਰ ਸੀਗੇ ਛੋਟੇ ਮੋਟੇ ਸਮਾਨ, ਬਾਕੀ ਬੈਗ ਬੂਗ ਸੀ, ਕੱਪੜੇ ਲੇਡੀ ਸੀਗੇ ਇਹਨਾਂ ਦੇ ਕੋਲ।
ਹਾਂ। ਹਾਂ।
ਬਾਕੀ ਤਾਂ ਥਾਣੇ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਵੀ ਕੀ ਸਮਾਨ ਨਿਕਲਿਆ ਵਿੱਚੋਂ ਦੀ। ਮੌਕੇ ਤੇ ਅਸੀਂ ਇਹ ਚੀਜ਼ਾਂ ਇਹਨਾਂ ਕੋਲ ਬਰਾਮਦ ਕਰੀਆਂ ਨੇ।
ਹਾਂ, ਤੇ ਪੁਲਿਸ ਨੂੰ ਇਨਫੋਰਮ ਕੀਤਾ ਫਿਰ ਮੌਕੇ ਤੇ?
ਮੌਕੇ ਤੇ ਆ ਗਈ ਸੀ ਪੁਲਿਸ ਜੀ, ਪੁਲਿਸ ਦਸ ਪੰਦਰਾਂ ਮਿੰਟ 'ਚ ਪਹੁੰਚ ਗਈ ਸੀ ਸਾਡੇ ਕੋਲ।
ਹੂੰ।
ਭਾਈ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਚੋਰਾਂ ਦੇ ਜਿਹੜੇ ਹੌਸਲੇ ਆ ਕਿੰਨੇ ਕੁ ਬੁਲੰਦ ਹੁੰਦੇ ਪਏ ਆ?
ਬਹੁਤ ਜ਼ਿਆਦਾ ਬੁਲੰਦ ਹੋ ਗਿਆ ਜੀ, ਤਾਜਪੁਰ ਰੋਡ ਤੇ ਤਾਂ ਜੀ ਇਹ ਮਾਹੌਲ ਹੋਇਆ ਪਿਆ ਜੀ, ਤੁਸੀਂ ਇਸ ਟਾਈਮ ਜਿੱਦਾਂ ਲੈ ਕੇ ਵੀ ਖੜੇ ਹੋ ਨਾ, ਤੁਹਾਨੂੰ ਕੁਝ ਨਹੀਂ ਪਤਾ ਕਦੋਂ ਆ ਕੇ ਖੋਹ ਕਰ ਲਵੇ ਕੋਈ ਉੱਥੇ।
ਤੇ ਜਿਵੇਂ ਹੂੰ ਜੀ, ਜਿਵੇਂ ਜਿਵੇਂ ਕੱਲ ਇੱਕ ਮੰਦਰ ਦੇ ਵਿੱਚ ਇੱਕ ਪੈਂਤੀ ਤੋਂ ਚਾਲੀ ਲੱਖ ਦੀ ਚੋਰੀ ਹੋਈ ਹੈ ਤੇ ਉਦਾਂ ਹੀ ਹੈ ਲਗਾਤਾਰ ਅ, ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋਏ ਆ।
ਇਸ ਟਾਈਮ ਇਹ ਮਾਹੌਲ ਹੋਇਆ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਲੁਧਿਆਣੇ ਦਾ ਮਾਹੌਲ ਬਹੁਤ ਖਰਾਬ ਹੈ ਜੀ ਤਾਜਪੁਰ ਰੋਡ ਦਾ ਆਪਣੇ ਖਾਸ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਜੀ, ਬੇਨਤੀ ਹੈ ਕਿ ਇਹਨਾਂ ਤੇ ਨੱਥ ਪਾਈ ਜਾਵੇ।
ਹੂੰ
ਨਿੱਤ ਵਾਰਦਾਤ ਹੋ ਰਹੀਆਂ ਨੇ, ਕਿਤੇ ਨਾ ਕਿਤੇ ਆਪਣਾ ਪ੍ਰਸ਼ਾਸਨ ਹੀ ਢਿੱਲਾ ਵਾ ਜੀ, ਨਹੀਂ ਤਾਂ ਇਹ ਕੰਮ ਰੂਟੀਨ ਦੇ ਵਿੱਚ ਸੁਣਨ ਨੂੰ ਮਿਲਦੇ, ਨਹੀਂ ਹੋਣਾ ਚਾਹੀਦਾ ਕੰਮ ਜੀ।
ਹੂੰ।
ਅਸੀਂ ਖੁਦ ਰਾਤ ਨੂੰ ਸੋਚਦੇ ਹਾਂ ਨੌ ਵਜੇ ਤੋਂ ਬਾਅਦ ਵੀ ਅਸੀਂ ਬਾਹਰ ਜਾਈਏ, ਤਾਜਪੁਰ ਰੋਡ ਤੇ ਜਾਈਏ ਕਿ ਨਾ ਜਾਈਏ। ਇਸ ਟਾਈਮ ਤਾਜਪੁਰ ਰੋਡ ਦਾ ਇਹ ਮਾਹੌਲ ਹੈ ਜੀ।